ਨੌਜਵਾਨਾਂ ਨੂੰ ਵਿਦੇਸ਼ ਭੇਗਣ ਦੇ ਨਾਂ ਤੇ ਲਗਾਤਾਰ ਠੱਗੀ ਦੀਆਂ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਲਗਾਤਾਰ ਐਕਸ਼ਨ ਦੀ ਗੱਲ ਕੀਤੀ ਜਾਂਦੀ ਆ ਪਰ ਹੁਣ ਜਿਹੜੇ ਇਮੀਗ੍ਰੇਸ਼ਨ ਦੇ ਖੋਲ ਦੇ ਦਫ਼ਤਰ ਨੇ ਜਾਂ ਕੰਪਨੀ ਮਾਲਕ ਨੇ ਉਹਨਾਂ ਵੱਲੋਂ ਠੱਗੀ ਦਾ ਨਵਾਂ ਢੰਗ ਤਰੀਕਾ ਲੱਭ ਲਿਆ ਹੁਣ ਇਹਨਾਂ ਵੱਲੋਂ ਕਾਮਤੌਕ ਤੇ ਦੁਕਾਨਾਂ ਨਹੀਂ ਜਾਂ ਸ਼ੋਅਮ ਨਹੀਂ ਬਲਕਿ ਹੁਣ ਵੱਡੇ ਮਾਲਾਂ ਦੇ ਵਿੱਚ ਜਾ ਕੇ ਆਪਣਾ ਦਫ਼ਤਰ ਖੋਲਦੇ ਨੇ ਤੇ ਉੱਥੇ ਸੋਸ਼ਲ ਮੀਡੀਆ ਤੇ ਐਡ ਦਿੰਦੇ ਨੇ ਤੇ ਉਸ ਤੋਂ ਬਾਅਦ ਬੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵੱਡੀ ਠੱਗੀ ਕਰਦੇ ਨੇ ਇਸ ਤਰ੍ਹਾਂ ਦਾ ਮਾਮਲਾ ਆਇਆ ਮਹਾਲੀ ਦੇ ਵਿੱਚ ਸਾਹਮਣੇ ਜਿੱਥੇ ਨੌਜਵਾਨਾਂ ਜਿਹੜਾ ਇੱਕ ਕਸਟੇਰ ਜਣਾ ਸੀ ਤੇ ਇੱਕ ਨੇ ਜਣਾ ਸੀ ਜਮਨानगर ਤੋਂ ਆਇਆ ਉਹਨੇ ਵੀ ਜਿਹੜਾ ਜਣਾ ਸੀ ਤੇ ਉਹ ਦੋਨਾਂ ਵੱਲੋਂ ਜਿਹੜਾ ਲੱਖਾਂ ਰੁਪਈਆ ਉਹਨੂੰ ਦੇਤਾ ਸੀ ਇੱਕ ਨੇ 14 ਲੱਖ ਰੁਪਈਆ ਤੇ ਇੱਕ ਨੇ 8 ਲੱਖ ਰੁਪਈਆ ਤੇ ਪਰ ਇਸ ਦੇ ਬਾਵਜੂਦ ਇਹਨਾਂ ਨੂੰ ਜਿਹਨੂੰ ਬੀਜਾ ਦਿੱਤਾ ਗਿਆ ਤਾਂ ਕਹਿੰਦੇ ਫਰਜੀ ਬੀਜਾ ਦਿੱਤਾ ਗਿਆ ਤੇ ਕੱਲ ਜਦੋਂ ਇਹ ਦੁਬਾਰਾ ਉਹਨਾਂ ਨੂੰ ਪੇਮੈਂਟ ਦੇਣ ਆਏ ਤਾਂ ਇਹਨਾਂ ਨੇ ਕੰਪਨੀ ਪ੍ਰਬੰਧਕ ਫੜ ਲਿਆ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤਾ ਪਰ ਉਸ ਤੋਂ ਬਾਅਦ ਪੂਰਾ ਕਟਨਾ ਕਰਮ ਘਟਿਆ ਤੇ ਜਿਹੜਾ ਮਾਮਲਾ ਜਿਹੜਾ ਥਾਣੇ ਪਹੁੰਚਿਆ ਪਰ ਕਾਰਵਾਈ ਇਹਦੇ ਵਿੱਚ ਹਲੇ ਨਜ਼ਰ ਨਹੀਂ ਆ ਰਹੀ ਪਹਿਲਾਂ ਪੀੜਤ ਨੇ ਸਾਡੇ ਨਾਲ ਕਹਾਂ ਸੇ ਆਏ ਹੋ ਬਾਈ ਮੈਂ ਯਮਨਾਨਗਰ ਸੇ ਆਏ ਹੂੰ ਜਮਨਾਨਗਰ ਸੇ ਆਪਕੋ ਜੋ ਇਮੀਗ੍ਰੇਸ਼ਨ ਦਫਤਰ ਹੈ ਇਸਕੇ ਕਹਾਂ ਆਪਕੋ ਪਤਾ ਚੱਲਿਆ ये इंस्टाग्राम से सर जी इंस्टाग्राम से एड थी इनकी उनकी एड को देख करके हम इनके पास मिलने आए थे बड़ा उसमें क्या देखा में क्या में हम, हम हम ये लगाते हैं वर्क परमिट लगाते हैं फलाना डमकड़ा बहुत चीजें दिखा रखी थी ये सब देख करके हम भी मैं इनसे वीजा लगवाने के लिए आए थे कि कहा जाना था आपने हमने न्यूजीलैंड का वर्क परमिट इन्होंने लगवाने के लिए बोला था हमारे से चौदह लाख बत्तीस हजार रूपए मेरे से ले चुके हैं ये और उसके बाद कितने का पेमेंट हुई थी टोटल कितने का हुई थी बात पंद्रह लाख की बात हुई थी बाकी हमारे पास अभी और देने थे हाँ जी तो इसके लिए वीजा मिला आपको वीजा मिला सर जी मिश्र को वीजा चेक कराने के लिए में अकाउंट होता है वो हमने इनसे मांगा उसके नाम पर ये ऑफिस ही बंद करके चले गए अच्छा हाँ जी हाँ जी वीजा नकली आपको कैसे पता लगा नकली है नकली है सर जी बाद में पता चला हमने किसी और दूसरे से चेक करवाया जब आपको जो वीजा आया आपको आपने इसे देख के तैयारी कर ली थी जाने की कि हम जाने की पूरी मेरी 20 तारीख की टिकट करवा रखी थी सर मेरी 18 तारीख को मैं इनको पैसे दे के गया हूँ और 20 तारीख को मेरी टिकट थी 20 तारीख को टिकट बुक करवा करके मैंने सारे घर वालों ने सारी बंदोबस्त करके टैक्सियां बंदवा करके सब कुछ करवा करके उसके बाद गाड़ी वाले को भी करवा दिया न्यूजीलैंड होटल भी बुक करवा दिए उसके बाद इनका रात को दस बजे मेरे पास फोन आता है की आप मत जाइए आपकी हम आगे डेट बढ़वा रहे हैं ज्वाइनिंग डेट आगे हम आगे बढ़वा रहे हैं क्या काम करने के लिए जाना था आपने मेरा शेफ का शेफ के लिए बेटर जाना था पहले जहाँ करते थे हाँ जी हाँ जी पंद्रह लाख रूपया चौदह लाख रूपया अपने खर्च कर दिया लेकिन मिला अभी तक कुछ नहीं आपको। नहीं मुझे कुछ नहीं मिला आगे से मुझको यही मिल रहा है यहाँ पर आकर थाने में सर आपने हमारे को बंदा पकड़ के दिया इसलिए आपके ऊपर भी कार्रवाई करेंगे आपने कल जो पेमेंट देने गए थे उसको पकड़ लिया था जी सर ओ तो ओ पकड़ जिसको पकड़ा था कौन थे वो उसको पैसे दिए आपने नहीं मैंने उसको उसको और और ये साथ साथ में बैठता था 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 इस भाई ने पैसे देने के जाना था, नहीं, और नहीं, उस, इसके इसके थ्रू बुलाया गया फिर मैं भी इसके साथ ही था, दोनों में मिल गए तो फिर तब हम उसको पकड़ा। अच्छा, आपका क्या नाम इकबाल सिंह है ਇਹਨਾਂ ਨਾਲ ਮਤਲਬ ਗੱਲ ਤਾਂ ਆਪਣੀ 9 ਮਹੀਨੇ ਤੋਂ ਚੱਲ ਰਹੀ ਸੀ ਪਰ ਜਿਹੜਾ ਮਤਲਬ ਅਸਲੀ ਆਪਣਾ ਜੋ ਇਹਨਾਂ ਨਾਲ ਪ੍ਰੋਸੈਸ ਚੱਲਿਆ ਉਹ ਮਹੀਨੇ ਤੋਂ ਚੱਲਿਆ ਸੀ ਤੇ ਜਦੋਂ ਇਹਨਾਂ ਨਾਲ ਆਪਣੀ ਇਹਨਾਂ ਨਾਲ ਆਪਾਂ ਗੱਲਬਾਤ કરી ਮਿਲ ਕੇ ਬੈਠ ਕੇ ਤੇ ਇਹਨਾਂ ਨੇ ਕਿਹਾ ਵੀ ਵੀਜ਼ਾ ਆਣ ਤੋਂ ਬਾਅਦ ਪੈਸੇ ਦੇਣੇ ਆ ਤੇ ਸੀ ਕਿਹਾ ਠੀਕ ਹੈ ਜੀ ਤੇ ਜਦੋਂ ਇਹਨਾਂ ਨੇ ਸਾਨੂੰ 15 20 ਦਿਨ ਬਾਅਦ ਬੁਲਾਇਆ ਤੇ ਵੀਜ਼ਾ ਚੈੱਕ ਕਰ ਦਿਓ ਜਦੋਂ ਇਹਨਾਂ ਨੇ ਵੀਜ਼ਾ ਚੈੱਕ ਕਰਾਇਆ ਸਾਨੂੰ ਤੇ ਅਸੀਂ ਇਹਨਾਂ ਨੂੰ 8 ਲੱਖ ਰੁਪਇਆ ਪੇਮੈਂਟ ਦਿੱਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਹਾਨੂੰ ਰੀਅਲ ਮੇ ਅਕਾਊਂਟ ਤੇ ਨਾਲ ਲੱਗਦੀ ਤੁਹਾਡੀ ਟਿਕਟ ਤੁਹਾਨੂੰ 2 ਜਾਂ 4 ਦਿਨ ਦੇ ਵਿੱਚ ਮਿਲ ਜਾਊਗੀ ਫਿਰ ਇਹਨਾਂ ਨੇ ਸਾਡਾ ਫੋਨ ਚੱਕਣਾ ਬੰਦ ਕਰਤੀਆ ਤੇ ਕਈ ਵਾਰ ਫੋਨ ਸਵਿਚ ਆਫ ਬਣ ਲੱਗ ਜਾਂਦਾ ਫਿਰ ਅਸੀਂ ਇਹਨਾਂ ਦੇ ਆਫਿਸ ਚ ਆਈ ਕਹਿੰਦੇ ਵੀ ਨਹੀਂ ਅਸੀਂ ਦਿੱਲੀ ਗਏ ਹੋ ਹੁੰਦੇ ਆ ਕਈ ਵਾਰ ਫੋਨ ਬੰਦ ਹੋ ਜਾਂਦਾ ਇਹ ਆ ਉਹ ਹੈ ਤੇ ਫਿਰ ਕੁਦਰਤੀ ਉਹ ਸਾਡਾ ਵੀ ਇਹਨਾਂ ਨੇ ਇੱਕ ਨਵਾਂ SIM ਲਿਆ ਹੋਇਆ ਅੰਕਲ ਉਹਨਾਂ ਦਾ ਵੀ ਨੰਮਾ ਸਿਮ ਲਿਆ ਐ ਅੰਕਲ ਉਹਨਾਂ ਦੇ ਨੰਬਰ ਤੋਂ ਸਾਨੂੰ ਫੋਨ ਕਰਦੇ ਤੇ ਸਾਡੇ ਨੰਬਰ ਤੋਂ ਕਿਸੇ ਹੋਰ ਨੂੰ ਕਰਦੇ ਸੀ ਤੇ ਜਦੋਂ ਵੀ ਅੰਕਲ ਉਹਨਾਂ ਨਾਲ ਗੱਲ ਹੋਈ ਸਾਡੀ ਅੰਕਲ ਨੇ ਇਹਨੇ ਦੱਸਿਆ ਵੀ ਸਾਡੇ ਤੋਂ ਐਨੇ ਪੈਸੇ ਲੈ ਲੇ ਤੇ ਫਿਰ ਅਸੀਂ ਅੰਕਲ ਨੂੰ ਪੁੱਛਿਆ ਵੀ ਤੁਸੀਂ ਕੀਤੇ ਹੈਂ ਕਹਿੰਦੇ ਸੁਆਣੇ ਆ ਫਿਰ ਅਸੀਂ ਕਿਹਾ ਵੀ ਅਸੀਂ ਆ ਰਹੇ ਆ ਤੇ ਅਸੀਂ ਸੁਆਣੇ ਇਕੱਠੇ ਹੋਈ ਫਿਰ ਅਸੀਂ ਉਹਨਾਂ ਨੂੰ ਪੈਸੇ ਦੇ ਝਾਂਸੇ 'ਚ ਬੁਲਾ ਕੇ ਉਹਨਾਂ ਨੂੰ ਫੜਿਆ ਅੱਛਾ ਜਿਹਨੂੰ ਫੜਿਆ ਸੀ ਤੁਸੀਂ ਉਹ ਅੱਛਾ ਉਹਨਾਂ ਦੇ ਤਰੂ ਪੈਸੇ ਅੱਛਾ ਉਹ ਨਾਲ ਸੀ ਜਿਹੜੋ ਬੈਠਦਾ ਸੀ ਉਹਨਾਂ ਦਾ ਨਕਲੀ ਆਧਾਰ ਕਾਰਡ ਬਣਿਆ ਹੋਇਆ ਉਹਨਾਂ ਦੇ ਪਰਸ 'ਚੋਂ ਮਿਲਿਆ ਏ ਅਰੈਸਟ ਕਰਕੇ ਉਹਨੂੰ ਗੱਡੀ 'ਚ ਬਿਠਾਇਆ 112 ਨੰਬਰ ਤੇ ਕਾਲ ਕਰੀ ਤੇ 15 ਜਾਂ 20 ਮਿੰਟ ਦੇ ਵਿੱਚ ਪੁਲਿਸ ਆਈ ਉੱਤੇ ਤੇ ਉਹ ਥਾਣੇ ਚੱਲ ਗਿਆ अच्छा हां जी ਤੇ ਹੁਣ ਇੱਥੇ ਤੁਸੀਂ ਜਾਣੇ ਪਹੁੰਚ ਉਹਨੇ ਸਾਡੇ ਨਾਲ ਹਤੋਪਾਈ ਕਰੀ ਆ ਜਦੋਂ ਅਸੀਂ ਉਹਨੂੰ ਫੜਿਆ ਤੇ ਹੁਣ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਨੇ ਸਾਡੇ ਨਾਲ ਹਤੋਪਾਈ ਕਰੀ ਆ ਤੇ ਉਹਦੀ ਸ਼ਰਟ ਫਟ ਗਈ ਉਹ ਤਾਂ ਫਟਣੀ ਹੋ ਸੀ ਜਦੋਂ ਹਤੋਪਾਈ ਹੋਈ ਆ ਤੇ ਫੇਰ ਅਸੀਂ ਉਹਨੂੰ ਫੜ ਕੇ ਗੱਡੀ ਦੇ ਵਿੱਚ ਬਿਠਾਇਆ ਤੁਸੀਂ ਦਹੀ ਕਹਿ ਰਹੀ ਆ ਕਹਿੰਦੀ ਉੱਥੇ ਇਹਨਾਂ ਦੀ ਲੜਾਈ ਹੋਈ ਆ ਨਹੀਂ ਲੜਾਈ ਨਹੀਂ ਜੀ ਹੋਈ ਜਦੋਂ ਉਹ ਭੱਜਿਆ ਏ ਹੁਣ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਸਮਝਾ ਤੇ ਉਹਨੇ ਸਾਡੇ ਨਾਲ ਹਤੋਪਾਈ ਕਰੀ ਆ ਕਿਉਂਕਿ ਉਹਨੂੰ ਡਰ ਸੀ ਉਸਾ ਤੋਂ ਬੈਜ਼ੀ ਲੈਣ ਆਇਆ ਸੀ ਤੇ ਤੁਸੀਂ ਰਾਤ ਨੂੰ ਫਿਰ ਉਹਨੂੰ ਪੁਰਸਵਾਲੇ ਕਰਤਾ ਹਾਂਜੀ ਤੁਸੀਂ ਵੀ ਆਏ ਰਾਤ ਖਾਣੇ ਹਾਂਜੀ ਹਾਂਜੀ ਉਸ ਤੋਂ ਬਾਅਦ ਕੀ ਕਿਹਾ ਤੁਹਾਨੂੰ ਇਹਨੇ ਤੁਹਾਨੂੰ ਕਿਹਾ ਸੀ ਕਿ ਸਵੇਰੇ ਤੁਸੀਂ 11 ਵਜੇ ਠਾਣੇ ਆ ਜਿਓ ਸਵੇਰੇ ਆਪਾਂ ਗੱਲਬਾਤ ਕਰਾਂਗੇ ਤੇ ਸਵੇਰੇ ਉਰੇ ਪਤਾ ਲੱਗਿਆ ਕਿ ਕਹਿੰਦੇ 7:55 ਦਾ ਉਰੇ ਤੇ ਛੱਡਦੇ ਆਈਓ ਇਹ 7:55 ਦੀ ਕਾਰਵਾਈ ਕਰਤੀ ਦੋਨੇ ਧਿਰਾਂ ਦੇ ਹੋਰ ਤੁਸੀਂ 14 ਲੱਖ ਮੱਲਾ ਉਹ ਹੋ ਗਿਆ 8:00 ਤੁਸੀਂ ਲੱਖ ਖਰਚ ਕਰਤਾ ਪਰਲੇ ਸੋਡੇ ਹਲੇ ਕੁਛ ਨਹੀਂ ਪਿਆ ਹੈਗਾ ਤੇ ਨਾ ਤੁਸੀਂ ਬਾਹਰ ਗਏ ਸਾਡੇ ਨਾਲ ਤਾਂ ਉਹਨਾਂ ਨੇ ਗੱਲ ਵੀ ਨਹੀਂ ਕੀਤੀ ਅੱਜ ਸਵੇਰੇ ਉਹਨਾਂ ਨੂੰ ਬੁਲਾ ਕੇ ਸਾਡੀ ਪੇਮੈਂਟ ਦਵਾਤੀ ਜਾਵੇ ਹੋਰ ਅਸੀਂ ਕੀ ਕਰਾਂਗੇ ਸਰਭਾਈ ਨਹੀਂ ਹੁਣ ਚਾਹੀਦੀ ਉਹਨਾਂ ਦੇ ਤਾਂ ਕਿ ਹੋਰ ਹੋਣੀ ਚਾਹੀਦੀ ਹੈ ਜੀ ਅੱਗੇ ਨੂੰ ਕਿਸੇ ਹੋਰ ਤੇ ਨਾ ਹੋਵੇ ਠੀਕ ਹਾਂ ਠੀਕ ਆ ਬਿਲਕੁਲ ਇਹ ਆ ਸੋਸ਼ਲ ਮੀਡੀਆ ਦਾ ਜਮਾਨਾ ਕਿਉਂਕਿ ਹਰ ਕੋਈ ਦੇਖਦਾ ਕਿ ਜੇ ਸੋਸ਼ਲ ਮੀਡੀਆ ਦੇ ਉੱਤੇ ਐਡ ਆ ਤੇ ਉਹਦੇ ਵਿੱਚ ਚਾਂਸੇ ਬੜਾ ਜਲਦੀ ਆ ਜਾਂਦਾ ਪਰ ਆ ਬਾਰ-ਬਾਰ ਅਪੀਲਾ ਕੀਤਾ ਜਾਂਦੀ ਹੈ ਨੇ ਜੇਕਰ ਇਸ ਤਰ੍ਹਾਂ ਦੀ ਤੁਸੀਂ ਕੋਈ ਐਡ ਦੇਖਦੇ ਹੋ ਉਹਨੂੰ ਵੈਰੀਫਾਈ ਜ਼ਰੂਰ ਕਰ ਲੋ ਪਰ ਜਦੋਂ ਨਹੀਂ ਕਰਦੇ ਵੈਰੀਫਾਈ ਤਾਂ ਫਿਰ ਇਸ ਤਰ੍ਹਾਂ ਦੇ ਨਤੀਜੇ ਪੁਕਤਨੇ ਪੈਂਦੇ ਨੇ ਜਮਨਾਨਗਰ ਤੋਂ 14-15 ਲੱਖ ਰੁਪਏ ਖਰਚ ਕਰਕੇ ਆਸਟ੍ਰੇਲੀਆ ਜਾਣ ਲਈ ਤਿਆਰ ਹੋ ਗਿਆ ਕਹਿੰਦੇ ਵੀਜ਼ਾ ਆ ਗਿਆ ਕੱਪੜੇ ਪੈਕ ਕਰ ਲਏ ਤੇ ਗੱਡੀ ਵੀ ਕਰ ਲਈ ਤੇ ਜਦੋਂ ਜਾਣ ਦੀ ਤਿਆਰੀ ਕੀਤੀ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਰੁਕ ਜਾਓ ਛੋਟੀ ਡੇਟ ਜਿਹੜੀ ਅੱਗੇ ਵਧਾ ਦੰਨੇ ਆ ਤੇ ਜਦੋਂ ਪਤਾ ਲੱਗਿਆ ਕਿ ਬਾਅਦ ਦੇ ਵਿੱਚ ਸਾਰਾ ਕੁਝ ਫਰਜੀ ਆ ਤੇ ਉਸ ਤੋਂ ਬਾਅਦ ਮਜਾਦ ਦੇ ਜਿਹੜੇ ਇਕਵਾਲ ਸਿੰਘ ਇਹਨਾਂ ਦੀ ਭੈਣ ਸੀ ਇਹਨਾਂ ਨੇ ਵੀ ਆਸਟ੍ਰੇਲੀਆ ਦੇ ਅੱਠ ਲੱਖ ਰੁਪਏ ਨਾਲ ਦੇਤਾ ਸੀ ਤੇ ਹੁਣ ਹੋਰ ਪੈਸੇ ਮੰਗ ਰਹੇ ਸੀ ਪਰ ਪੱਲੇ ਕੀ ਪਿਆ ਇਹਨਾਂ ਦੇ ਸਿਰਫ ਬਨਾਮੀ 8 ਲੱਖ ਰੁਪਇਆ ਵੀ ਖਰਚਤਾ ਤੇ ਉਸ ਤੋਂ ਬਾਅਦ ਹੁਣ ਉਹ ਥਾਣੇ ਧੱਕੇ ਖਾਣ ਨੂੰ ਮਜਬੂਰ ਨੇ ਕੱਲ ਜਦੋਂ ਦੁਬਾਰਾ ਪੇਮੈਂਟ ਦੇਣ ਲਈ ਉਹਨਾਂ ਦੇ ਕਰਨ ਸਿੰਘ ਨਾਂ ਦੇ ਨੌਜਵਾਨ ਨੂੰ ਫੜਿਆ ਤਾਂ ਇਹਦੇ ਵਿੱਚ ਕਿਹਾ ਗਿਆ ਕਿ ਇਹਨਾਂ ਨੇ ਲੜਾਈ ਕੀਤੀ ਆ ਹਾਲਾਂਕਿ ਇਹਨਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਪੁਸ ਵਾਲੇ ਕਰਤਾ ਕਿ ਆਹ ਲੋ ਬੰਦਾ ਇਹਦੇ ਖਿਲਾਫ ਕਾਰਵਾਈ ਕਰੋ ਤੇ ਸਾਡੇ ਪੈਸੇ ਨੇ ਵਾਪਸ ਕਰਵਾ ਦਿਓ ਜਾਂ ਫਿਰ ਇਹਦੇ ਖਿਲਾਫ ਜਾ ਸਕਤ ਹੈ ਤਾਂ ਕਿ ਹੋਰ ਕੋਈ ਪੀੜਤ ਲੋਕ ਇਹਨਾਂ ਦੇ ਜਿਹੜੇ ਚਾਂਸੇ ਜਨਾ ਸਕਣ ਪਰ ਜਿਹੜਾ ਇਹਨਾਂ ਨੇ ਤਰੀਕਾ ਬੜਾ ਲੱਭ ਲਿਆ ਠੱਗੀ ਦਾ ਕਿ ਇਹਨਾਂ ਨੇ ਹੁਣ ਸ਼ੋਰੂਮਾਂ ਦੀ ਜਗ੍ਹਾ ਮਾਲ ਦੇ ਵਿੱਚ ਜਾ ਕੇ ਦਫਤਰ ਬਣਾਉਣੇ ਸ਼ੁਰੂ ਕਰਤੇ ਮਾਲ ਦੇ ਵਿੱਚ ਆਮ ਬੰਦਾ ਉੱਥੇ ਜਾਣਾ ਬੜਾ ਮੁਸ਼ਕਿਲ ਹੁੰਦਾ ਕਿਉਂਕਿ ਆਮ ਉੱਥੇ ਜਦੋਂ ਇਸ ਤਰ੍ਹਾਂ ਦਾ ਕੋਈ ਜਿਹੜਾ ਐਕਸ਼ਨ ਕਰਦਾ ਜਾਂ ਹੰਗਾਮਾ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਹੋ ਜਾਂਦੀ ਹੈ ਪਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਨੂੰ ਇਨਸਾਫ ਦਵਾਉਂਦੀ ਆ ਜਾਂ ਨਹੀਂ ਪਰ ਇਸ ਮਾਮਲੇ ਨੂੰ ਲੈ ਕੇ ਐਸ ਐਚਓ ਜਿਹੜੇ ਕੰਬੋਜ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਉਹ ਵੀ ਸੁਣੋਣੇ ਸਾਨੂੰ ਕੀ ਕਹਿੰਦੇ ਨੇ ਮਹਾਲੀ ਤੋਂ ਗੁਰਦੀ ਬਹਿਨੀਪਾਲ ਡੇਲੀ ਪੋਸਟ ਪੰਜਾਬੀ ਇਹ ਜੀ ਸਾਡੇ ਧਿਆਨ ਚ ਆਇਆ ਸੀ ਵੀ ਉੱਥੇ ਜੁਬਲੀ ਵਾਕ ਦੇ ਕੋਲੇ ਕਿ ਉੱਥੇ ਕੋਈ ਲੜਾਈ ਝਗੜਾ ਹੋਇਆ ਉਹ ਸਬੰਧੀ ਜਦੋਂ ਤੇ ਰਾਜ ਇੱਥੇ ਆਈਆਂ ਸਾਡੇ ਕੋਲੇ ਤੇ ਅਸੀਂ ਦੇਖਿਆ ਵੀ ਉਹਨਾਂ ਦਾ ਕੋਈ ਇਮੀਗ੍ਰੇਸ਼ਨ ਵੀਜ਼ੇ ਨੂੰ ਲੈ ਕੇ ਕੋਈ ਆਪਸ ਦੇ ਵਿੱਚ ਤਲਖੀ ਹੋਈ ਜਿਹਦੇ ਕਰਕੇ ਉਹ ਹੱਥੋਂ ਵੱਖਿਓ। ਇਹ ਕੋਈ ਗੈਰ ਕਾਨੂੰਨੀ ਨਹੀਂ ਜੀ ਇਹਦੇ ਵਿੱਚ ਜੋ ਇਹ ਲੜਾਈ ਚੜਾਈ ਨਾ ਕੀਤਾ ਉਸ ਤੋਂ ਅਸੀਂ ਦੇਖਦੇ ਹੋਏ ਕਿ ਅੱਗੇ ਕੋਈ ਕਿਸੇ ਦਾ ਕੋਈ ਨੁਕਸਾਨ ਨਾ ਕਰੇ ਅਸੀਂ ਪ੍ਰੀਵੈਂਟਿਵ ਐਕਸ਼ਨ ਲਿਆ। ਕੋਈ ਮੇਰਾ ਕੋਈ ਸ਼ਿਕਾਇਤ ਆ ਗਈ ਸੀ ਤੁਹਾਡੇ ਕੋਲ ਨਹੀਂ ਸਾਡੇ ਕੋਲੇ ਇਸ ਮਸਲੇ ਦੇ ਵਿੱਚ ਸਾਡੇ ਕੋਲੇ ਕੋਈ ਸ਼ਿਕਾਇਤ ਨਹੀਂ ਚਲਦੀ ਸੀ। ਇਹ ਕੱਲ ਹੀ ਇਹਨਾਂ ਦੀ ਉੱਥੇ ਆਪਸ ਦੇ ਵਿੱਚ ਤਲਖੀ ਹੋਈ ਹੈ। ਉਸ ਤੋਂ ਬਾਅਦ ਹੀ ਇਹ ਪਹਿਲੀ ਵਾਰੀ ਸਾਡੇ ਕੋਲੇ ਥਾਣੇ ਆਏ। ਕੋਈ ਸ਼ਿਕਾਇਤ ਦਿੱਤੀ ਹੋਣ ਇਹਨਾਂ ਨੇ ਸ਼ਿਕਾਇਤ ਦਿੱਤੀ ਹੈ ਜੀ ਉਹਦੀ ਅਸੀਂ ਪੜਤਾਲ ਕਰਾਂਗੇ। Yeah.